ਚਿੰਤਾਹਰਨ ਮਹਾਦੇਵ ਪੀਰ ਮਹਾਰਾਜ ਕੀ ਜੈ।
ਬੋਲ ਗੂਗਾ ਜਾਹਰ ਪੀਰ ਕੀ
ਜੈ।
ਜੈਕਾਰਾ ਨੋਗੇ ਖੇੜੇ ਬਾਬੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਟਿੱਲੇ ਵਾਲੀ ਮਾਈ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੀ।
ਸੋ ਅੱਜ ਸ਼੍ਰੀ ਗੁੱਗਾ ਜਾਹਰ ਪੀਰ ਸੇਵਾਦਾਰ ਟਰਸਟ ਵੱਲੋਂ 25ਵਾਂ ਜੋ ਟਰੱਕ ਹੈ, ਜੋ ਕਿ ਲੰਗਰ ਦਾ ਸੇਵਾ ਦਾ ਭੇਜਿਆ ਜਾ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਟੈਲੀਵਿਜ਼ਨ ਦੇ ਮਾਧਿਅਮ ਤੇ ਆਪਣੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਗੁੱਗਾ ਨੌਮੀ ਤੇ ਜਿਹੜੀ ਸੋਮਵਾਰ ਨੂੰ ਗੁੱਗਾ ਨੌਮੀ ਮਨਾਣੀ ਹੈ, ਉਹਦੀ ਲੱਖ ਲੱਖ ਵਧਾਈ ਦਿੰਦਾ। ਅਤੇ ਜੋ ਇਹ ਟਰੱਕ ਲੰਗਰ ਦਾ ਜਾ ਰਿਹਾ ਹੈ, ਇਹ ਸਾਡੇ ਪੂਜਨੀਏ ਮਹੰਤ ਸ੍ਰੀ ਬੁੱਧਗਿਰੀ ਜੀ ਦੇ ਹੱਥਾਂ ਦੇ ਨਾਲ ਚਾਲੂ ਕਰਿਆ ਤਾ, ਉਹਨਾਂ ਨੇ ਹੀ ਇਹ ਲੰਗਰ ਸ਼ੁਰੂ ਕਰਾਇਆ। ਉਹਨਾਂ ਦੀ ਕਿਰਪਾ ਨਾਲ ਹੀ ਸਾਡੇ ਮਹੰਤ ਸ੍ਰੀ ਰਾਮਗਿਰੀ ਜੀ, ਜਿਹੜੇ ਕਿ ਆਪਣਾ ਅਯੋਧਿਆ ਦੇ ਥਾਣਾਪਤੀ ਹੈ, ਨਾ ਸੌਰੀ, ਮਥੁਰਾ ਦੇ ਥਾਣਾਪਤੀ, ਉਹਨਾਂ ਦੇ ਨਾਲ ਉਹਨਾਂ ਦੇ ਸ਼ਿਸ਼ਯ ਹੈ, ਇੱਧਰ ਖੜ੍ਹੇ ਜੀ ਆਪਣੇ ਦਕਸ਼ਗਿਰੀ ਜੀ, ਤੇ ਹੋਰ ਸਾਰੇ ਸ਼ਹਿਰ ਨਿਵਾਸੀਆਂ ਕਰਕੇ ਹੀ ਇਹ ਲੰਗਰ ਸ਼ਹਿਰ ਦੇ ਸਹਿਯੋਗ ਦੇ ਨਾਲ ਉੱਥੇ ਪੂਰਾ ਚਲਾਇਆ ਜਾ ਰਿਹਾ ਹੈ।
ਸੋ ਰਾਣਾ ਜੀ,
ਹੈਂ? ਹਾਂਜੀ।
ਜੋ ਇਹ ਟਰੱਕ ਹੈ, ਕਿੰਨਵਾਂ ਟਰੱਕ ਜਾ ਰਿਹਾ ਹੈ?
ਇਹ ਜੀ ਤਕਰੀਬਨ 25ਵਾਂ ਟਰੱਕ ਜਾ ਰਿਹਾ ਜੀ। ਇਹ ਮਤਲਬ ਟਰੱਕ ਤਾਂ 50 ਹੋ ਗਏ, ਇਹ ਟਰੱਕ ਨਹੀਂ, ਦੋ ਟਰੱਕ ਜਾਣੇ ਅੱਜ ਜੀ।
ਠੀਕ ਹੈ।
ਠੀਕ ਹੈ ਜੀ। ਇਹ ਤਾਂ ਸਾਰੇ ਹੀ ਸ਼ਹਿਰ ਦੀ ਤਿਲ ਫੁੱਲ ਦੇ ਨਾਲ, ਇਕੱਲੇ ਰਾਣਾ ਜੀ ਦੇ ਨਹੀਂ ਹੈ, ਇਹ ਗੁਰੂ ਜੀ ਦੇ ਸਹਿਯੋਗ ਦੇ ਨਾਲ ਜੋ ਸਾਡੇ ਨਰਾਇਣਗਿਰੀ ਜੀ ਮਹਾਰਾਜ ਬਾਈ ਖੜ੍ਹੇ ਹੈ, ਹਰ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਲੰਗਰ ਉੱਥੇ ਲਾਏ ਜਾ ਰਹੇ ਹੈ। ਰਾਣਾ ਮੁਕੇਸ਼ ਜੀ ਖੜ੍ਹੇ ਹੈ, ਰਾਣਾ ਸੰਦੀਪ ਜੀ ਖੜ੍ਹੇ ਹੈ, ਸਾਡੇ ਪ੍ਰਧਾਨ ਜੀ ਹੈ ਸੰਦੀਪ ਇਸ ਟਰਸਟ ਦੇ, ਠੀਕ ਹੈ। ਸਾਰੇ ਰਲ ਮਿਲ ਕੇ ਇਹ ਮਿਹਨਤ ਕਰ ਰਹੇ ਆ ਜੀ। ਇੱਕ ਮਹੀਨਾ ਹੋ ਗਿਆ ਇਹ ਮਿਹਨਤ ਕਰਕੇ ਜਾ ਕੇ ਉੱਥੇ ਸੇਵਾ ਕਰਨੇ ਦਾ ਮੌਕਾ ਸਾਨੂੰ ਬਾਬਾ ਬੁੱਧਗਿਰੀ ਦੀ ਕਿਰਪਾ ਨਾਲ ਤੇ ਬਾਬਾ ਰਾਮਗਿਰੀ ਦੀ ਕਿਰਪਾ ਨਾਲ ਸਾਨੂੰ ਮਿਲ ਰਿਹਾ।
ਸੋ ਤੁਹਾਡਾ ਕਹਿਣ ਦਾ ਮਕਸਦ ਇਹ ਹੈ ਕਿ ਬੁੱਧਗਿਰੀ ਜੀ ਦੀ ਜੋ 25 ਸਾਲ ਤੋਂ ਪਹਿਲਾਂ ਜੋ ਇਹ ਸੇਵਾ ਸ਼ੁਰੂ ਕੀਤੀ, ਉਹ ਲਗਾਤਾਰ ਚੱਲ ਰਹੀ ਹੈ?
ਚੱਲ ਰਹੀ ਹੈ ਜੀ, ਬਿਲਕੁਲ ਚੱਲ ਰਹੀ ਹੈ ਜੀ। ਫਿਰ ਮੈਂ ਅੰਤ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਉਰੇ ਆਉਣ ਤੇ ਵਧਾਈ ਦਿੰਦਾ, ਪ੍ਰੈਸ ਵਾਲੇ ਵੀਰਾਂ ਦਾ ਵੀ ਮੈਂ ਧੰਨਵਾਦ ਕਰਦਾ ਅਤੇ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਵੀ ਸਾਰਿਆਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ, ਇੰਨਾ ਸਹਿਯੋਗ ਦੇ ਰਹੇ ਹੈ, ਜਿਹੜੇ ਅਸੀਂ ਉੱਥੇ ਲੰਗਰ ਲਾ ਰਹੇ ਹਾਂ, ਸਭ ਕਰਦੇ ਹਾਂ। ਜੈਕਾਰਾ ਬਾਬਾ ਬੁੱਧਗਿਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਟਿੱਲੇ ਘੋੜੇ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਨਾਥਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਟਿੱਲੇ ਵਾਲੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈਕਾਰਾ ਸਵਾਮੀ ਜੀ ਮਹਾਰਾਜ ਦਾ। ਬੋਲ ਸਾਚੇ ਦਰਬਾਰ। ਜੈਕਾਰਾ ਗੁਸਾਈਂ ਵਾਲੇ ਬਾਬਾ ਜੀ ਦਾ। ਬੋਲ ਸਾਚੇ ਖੇੜੇ ਦਾ, ਨਗਰ ਖੇੜੇ ਦਾ।
ਦਰਬਾਰ ਕੀ ਜੈ।
ਸਾਚੇ ਦਰਬਾਰ। ਹਾਂਜੀ, ਕਰੋ।